Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਨਮ ਸਾਖੀ ਗੁਰੂ ਅਮਰਦਾਸ ਜੀ, ਭਾਗ ਤਿੰਨ। ਇੱਕ ਦਿਨ ਜਦ ਬਾਣੀ ਸੁਣਨ ਆਏ ਤਾਂ ਸਵੇਰੇ ਹੀ ਅਮਰੋ ਜੀ ਪੇਕੇ ਚਲੇ ਗਏ ਸਨ। ਬਾਣੀ ਦੀ ਖਿੱਚ ਅੰਦਰ ਇਤਨੀ ਸੀ ਕਿ ਘਰ ਜਾ ਕੇ ਭਾਬੀ ਭਾਗੋ ਨੂੰ ਕਹਿਣ ਲੱਗੇ ਕਿ ਅੱਜ ਬਾਣੀ ਨਹੀਂ ਸੁਣੀ। ਭਾਬੀ ਭਾਗੋ ਜੀ ਨੇ ਕਿਹਾ, ਬੀਬੀ ਅਮਰੋ ਤਾਂ ਆਪਣੇ ਪੇਕੇ ਪਿਤਾ ਜੀ ਕੋਲ ਗਈ ਹੈ ਤੇ ਤੈਨੂੰ ਉਹ ਬਾਣੀ ਸੁਣਨ ਦੀ ਖਾਹਿਸ਼ ਹੈ। guru amardas ji ਨੇ ਕਿਹਾ ਕਿ ਜਦ ਨੂੰਹ ਆਵੇ ਤਾਂ ਉਹਨਾਂ ਨੂੰ ਕਹਿਣਾ ਕਿ ਮੈਨੂੰ ਉੱਥੇ ਲੈ ਜਾਣ, ਇਹ ਮੇਰੇ ਤੇ ਬਹੁਤ ਬੜਾ ਉਪਕਾਰ ਹੋਵੇਗਾ। ਭਾਬੀ ਨੇ ਕਿਹਾ ਕਿ ਨੂੰਹ ਹੁਣੇ ਹੀ ਪੇਕੇ ਗਈ ਹੈ, ਜਦ ਫਿਰ ਗਈ ਤਾਂ ਨਾਲ ਲੈ ਜਾਣ ਲਈ ਆਖਾਂਗੀ। ਕੁਝ ਦਿਨਾਂ ਬਾਅਦ ਬੀਬੀ ਅਮਰੋ ਜੀ ਖਡੂਰ ਸਾਹਿਬ ਤੋਂ ਮੁੜ ਆਏ। ਅੰਮ੍ਰਿਤ ਵੇਲੇ ਜਦ ਫਿਰ ਉਹਨਾਂ ਬਾਣੀ ਪੜ੍ਹੀ ਤਾਂ ਬਾਬਾ ਅਮਰਦਾਸ ਜੀ ਅੱਪੜਵਾਹੇ ਉੱਠ ਕੇ ਉੱਥੇ ਹੀ ਜਾ ਪੁੱਜੇ ਜਿੱਥੇ ਬੀਬੀ ਜੀ ਦਹੀਂ ਰਿੜਕਦੇ ਸਨ। ਸਿੱਖ ਇਤਿਹਾਸ ਦਾ ਕਹਿਣਾ ਹੈ ਕਿ ਉਸ ਦਿਨ ਬੀਬੀ ਅਮਰੋ ਜੀ ਮਾਰੂ ਮਹੱਲਾ ਪਹਿਲਾ ਦਾ ਕਰਨੀ ਕਾਗਦ ਮਨ ਮਸਵਾਣੀ ਬੁਰਾ ਭਲਾ ਦੋਇ ਲੇਖ ਪਏ, ਇਹ ਸ਼ਬਦ ਪੜ੍ਹ ਰਹੇ ਸਨ। ਉਹ ਸ਼ਬਦ ਵਿੱਚ ਮਨ ਦੀ ਜੋ ਦਸ਼ਾ ਦਰਸਾਈ ਗਈ ਸੀ, ਉਹ ਇਨ ਬਿਨ ਬਾਬਾ ਅਮਰਦਾਸ ਜੀ ਦੀ ਸੀ। ਸ਼ਬਦ ਦਾ ਭਾਵ ਹੈ, ਦਿਨ ਤੇ ਰਾਤ ਜਾਲ ਹਨ, ਉਡਾਰੂ ਮਨ ਜਿੰਨੀਆਂ ਘੜੀਆਂ ਲੰਘ ਰਹੀਆਂ ਨੇ, ਇਹ ਤੂੰ ਵਿਅਰਥ ਗਵਾ ਰਿਹਾ ਹੈ। ਕਦੇ ਸੋਚਿਆ ਈ ਕਿ ਇਹਨਾਂ ਕਰੜੇ ਜਾਲਾਂ ਵਿੱਚੋਂ ਕਿਵੇਂ ਨਿਕਲੇਗਾ? ਸਾਡੇ ਅਮਲਾਂ ਦੇ ਲੇਖ ਹਨ, ਭਲੇ ਤੇ ਬੁਰੇ, ਜਿਹੜੇ ਲੇਖ ਬਹੁਤ ਹੁੰਦੇ ਹਨ। ਮਨੁੱਖ ਉਸੇ ਪਾਸੇ ਵੱਲ ਤੁਰਿਆ ਜਾ ਰਿਹਾ ਹੈ। ਓ ਮਨ, ਤੂੰ ਸੰਸਾਰ ਤੇ ਆਇਆ ਤਾਂ ਇਸ ਲਈ ਹੈ ਕਿ ਉਸ ਮਾਲਕ ਨੂੰ ਯਾਦ ਕਰੇਂ, ਪਰ ਤੂੰ ਉਸ ਦੀਨ ਦੁਨੀਆ ਦੇ ਮਾਲਕ ਨੂੰ ਵਿਸਾਰ ਬੈਠਾ ਹੈ। ਜੀਵਨ ਤਦ ਹੀ ਸਫਲ ਹੋਵੇਗਾ ਜੇ ਤੂੰ ਉਸ ਨੂੰ ਯਾਦ ਕਰੇਂਗਾ। ਸਰੀਰ ਦੀ ਭੱਠੀ ਵਿੱਚ ਮਨ ਲੋਹੇ ਨੂੰ ਪਾਪਾਂ ਦੇ ਕੋਲਿਆਂ ਦਾ ਢੇਰ ਲੱਗਾ ਹੋਇਆ ਹੈ। ਕਾਮ, ਕ੍ਰੋਧ ਤੇ ਲਾਲਚ ਦੀਆਂ ਲਾਟਾਂ ਨਿਕਲ ਰਹੀਆਂ ਨੇ। ਮਨ ਹੁਣ ਸੜ ਚੁੱਕਾ ਹੈ। ਜੀਵ ਚਿੰਤਾ ਦੀ ਸੰਨੀ ਨਾਲ ਮਨ ਨੂੰ ਚੁੱਕ-ਚੁੱਕ ਕੇ ਪਰੇਸ਼ਾਨ ਹੋ ਰਿਹਾ ਹੈ। ਭਾਵੇਂ ਮਨੁੱਖ ਮਨੂਰ ਨੂੰ ਵੀ ਹੋ ਗਿਆ ਹੋਵੇ, ਪਰ ਜੇ guru ਪਾਰਸ ਮਿਲ ਜਾਏ ਫਿਰ ਜੀਵ ਸੋਨਾ ਹੋ ਸਕਦਾ ਹੈ। ਨਾਮ ਦੀ ਬੂਟੀ ਵਿੱਚ ਬਹੁਤ ਬਲ ਹੈ। ਇਹ ਜੋ ਸ਼ਬਦ ਸੀ ਉਹ ਇੰਝ ਸੀ ਜਿਵੇਂ ਚਾਤ੍ਰਿਕ ਨੂੰ ਸਵਾਤ ਬੂੰਦ ਮਿਲੀ ਹੋਵੇ, ਜਿਵੇਂ ਮੂਰਛਤ ਲਛਮਣ ਨੂੰ ਹਨੂਮਾਨ ਦੀ ਲਿਆਈ ਸੰਜੀਵਨੀ ਬੂਟੀ ਮਿਲ ਗਈ ਹੋਵੇ। ਓਹਲੇ ਹੋ ਕੇ ਬਾਬਾ ਜੀ ਨੇ ਸਾਰਾ ਸ਼ਬਦ ਸੁਣਿਆ।
ਹਿਰਦਾ ਵਹਿ ਤੁਰਿਆ। guru amardas ji ਨੇ ਉਸ ਓਹਲੇ ਤੋਂ ਆਵਾਜ਼ ਦੇ ਕੇ ਕਿਹਾ, ਮੈਂ ਮੋਇਆ ਹੋਇਆ ਹਾਂ, ਇਹ ਅੰਮ੍ਰਿਤ ਬਾਣੀ ਮੂੰਹ ਵਿੱਚ ਪੈਣ ਨਾਲ ਜੀ ਉੱਠਿਆ ਹਾਂ। ਮੇਰੀ ਹਾਲਤ ਬੇਟੀ ਉਹ ਹੀ ਹੈ ਜੋ ਸ਼ਬਦ ਵਿੱਚ ਦੱਸੀ ਗਈ ਹੈ। ਹੁਣ ਮੈਨੂੰ ਉਹਨਾਂ ਪਾਸ ਹੀ ਲੈ ਚੱਲ ਜਿੱਥੋਂ ਇਹ ਬਾਣੀ ਆਈ ਹੈ। ਇੱਕ ਵਾਰੀ ਫੇਰ ਉਹ ਸ਼ਬਦ ਸੁਣਾ। ਬੀਬੀ ਜੀ ਸਹੁਰਾ ਜੀ ਦੀ ਥਾਂ ਜਾਣ ਤੋਂ ਸੰਕੋਚ ਵਿੱਚ ਆ ਗਏ। ਇਤਨੇ ਨੂੰ ਸੱਸ ਵੀ ਆ ਗਈ। ਸੱਸ ਭਾਗੋ ਨੇ ਖਡੂਰ ਜਾਣ ਦੀ ਆਗਿਆ ਦਿੱਤੀ, ਪਰ ਬੀਬੀ ਜੀ ਨੇ ਕਿਹਾ ਕਿ ਹੁਣੇ ਹੀ ਪੇਕੇ ਤੋਂ ਆਈ ਹਾਂ ਤੇ guru ਪਿਤਾ ਦਾ ਹੁਕਮ ਹੈ ਕਿ ਬਗੈਰ ਬੁਲਾਏ ਆਉਣਾ ਨਹੀਂ। ਭਾਈ ਅਮਰਦਾਸ ਜੀ ਨੇ ਕਿਹਾ, ਜਦ ਉਹ ਆਪੂੰ ਨਾਲ ਜਾ ਰਹੇ ਹਨ ਤਾਂ guru ਪਿਤਾ ਕੁਝ ਨਹੀਂ ਕਹਿਣਗੇ। ਹੁਣ ਢਿੱਲ ਨਾ ਕਰੋ, ਕਈ ਦਿਨ ਉਡੀਕਦਿਆਂ ਹੋ ਗਏ ਨੇ। ਬੀਬੀ ਅਮਰੋ ਜੀ ਨਾਲ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਪਹੁੰਚ ਗਏ। ਬੀਬੀ ਜੀ ਉਹਨਾਂ ਨੂੰ ਬਾਹਰ ਹੀ ਰੁਕਣ ਲਈ ਕਹਿ ਕੇ ਪਹਿਲਾਂ ਆਪ guru ਦਰਬਾਰ ਗਏ ਤੇ ਅੰਤਰਜਾਮੀ guru ਪਾਤਸ਼ਾਹ ਨੇ ਬੇਟੀ ਦੇਖਦੇ ਸਾਰ ਹੀ ਫਰਮਾਇਆ, ਕੋਈ ਗੱਲ ਨਹੀਂ ਜੇ ਬਿਨ ਬੁਲਾਏ ਆਏ ਹੋ, ਪਰ ਜਿਸ ਨੂੰ ਸੰਗ ਲੈ ਕੇ ਆਏ ਹੋ ਉਸ ਨੂੰ ਨਾਲ ਕਿਉਂ ਨਹੀਂ ਲਿਆਏ? ਬੀਬੀ ਜੀ ਆਦਰ ਸਹਿਤ ਬਾਬਾ ਅਮਰਦਾਸ ਜੀ ਨੂੰ ਅੰਦਰ ਲੈ ਆਏ। ਕੁੜਮ ਵਾਲੇ ਸੰਸਾਰੀ ਰਿਸ਼ਤੇ ਅਨੁਸਾਰ guru ਜੀ ਨੇ ਅਮਰਦਾਸ ਜੀ ਨੂੰ ਮਿਲਣਾ ਚਾਹਿਆ ਤੇ ਆਦਰ ਨਾਲ ਗਲਵੱਕੜੀ ਲੱਗਣ ਦੀ ਥਾਵੇਂ ਅਮਰਦਾਸ ਜੀ ਨੇ ਸਿਰ ਚਰਨਾਂ ਤੇ ਰੱਖ ਦਿੱਤਾ ਤੇ ਕਿਹਾ, ਮੈਨੂੰ ਦਾਸ ਹੀ ਸਮਝੋ। ਉਹਨਾਂ ਕਿਹਾ ਕਿ ਗੰਗਾ ਇਸ਼ਨਾਨ ਦਾ ਫਲ ਅੱਜ ਮੈਨੂੰ ਮਿਲਿਆ ਹੈ। ਤਾਂ ਅੱਗੋਂ guru ਪਾਤਸ਼ਾਹ ਨੇ ਕਿਹਾ, ਅਮਰਦਾਸ ਜੀ, ਆਪਣੀ ਭਾਵਨਾ ਹੀ ਫਲਦੀ ਹੈ, ਆਪਣਾ ਮਨ ਹੀ ਦੇਵਤਾ ਹੈ। guru ਅੰਗਦ ਦੇਵ ਜੀ ਨੇ ਨਿਕਟ ਬਿਠਾ ਕੇ ਕੁਸ਼ਲ ਪੁੱਛੀ। ਸੋਚ ਆਈ ਕਿ ਘਟ ਘਟ ਦੀ ਜਾਣਨਹਾਰ ਮੇਰੀ ਵਿੱਥ ਤੇ ਸ਼ੰਕਾ ਮੁਕਾਉਣ ਲਈ ਆਪਣੇ ਥਾਲ ਵਿੱਚੋਂ ਹੀ ਪ੍ਰਸ਼ਾਦ ਦੇਣ। guru ਅੰਗਦ ਦੇਵ ਜੀ ਨੇ ਪ੍ਰਸ਼ਾਦ ਕੀ, ਸਾਰਾ ਥਾਲ ਹੀ ਅਮਰਦਾਸ ਜੀ ਨੂੰ ਦੇ ਦਿੱਤਾ। ਅਜੇ guru ਜੀ ਨੇ ਥਾਲ ਵਿੱਚੋਂ ਕੇਵਲ ਦੋ ਹੀ ਗਰਾਹੀਆਂ ਲਈਆਂ ਸਨ। ਆਪਣੀ ਹੱਥੀਂ ਥਾਲ ਅੱਗੇ ਰੱਖ ਕੇ ਕਿਹਾ, ਮਹਾਂਪੁਰਸ਼ ਜੀ, ਭੋਜਨ ਕਰੋ। ਖਾਣਾ ਖਾਂਦਿਆਂ ਖਾਂਦਿਆਂ ਐਸੀ ਤ੍ਰਿਪਤੀ ਹੋਈ ਕਿ ਸਾਲਾਂ ਦੀ ਭਟਕਣਾ ਮੁੱਕੀ, ਦੁਵਿਧਾ ਨੱਸ ਗਈ ਤੇ ਜੋ ਮਨ ਟਿਕਦਾ ਨਹੀਂ ਸੀ, ਟਿਕਿਆ ਟਿਕਿਆ ਲੱਗਣ ਲੱਗਾ। ਬੀਬੀ ਅਮਰੋ ਜੀ ਤਾਂ ਆਗਿਆ ਪਾ ਬਾਸਰਕੇ ਆ ਗਏ, ਪਰ ਬਾਬਾ ਅਮਰਦਾਸ ਜੀ ਉੱਥੇ ਹੀ ਟਿਕ ਗਏ ਤੇ ਉਹਨਾਂ ਨੇ guru ਬਚਨਾਂ ਤੋਂ ਆਪਣਾ ਸਭ ਕੁਝ ਵਾਰ ਦਾ ਮਨ ਬਣਾ ਲਿਆ। ਘਾਲ ਘਾਲ ਦੇ ਮਾਰਗ ਨੂੰ ਆਪੂੰ ਹੀ guru amardas ji ਨੇ ਪਿੱਛੋਂ ਖੰਨਿਓਂ ਤਿੱਖੀ ਵਾਲੋਂ ਨਿੱਕੀ ਲਿਖਿਆ। ਜਿਸ ਰਸਤੇ ਤੇ ਬਾਬਾ ਅਮਰਦਾਸ ਜੀ ਤੁਰਨ ਲੱਗੇ ਸਨ, ਸੱਚਮੁੱਚ ਖੰਡੇ ਦੀ ਧਾਰ ਨਾਲੋਂ ਤਿੱਖਾ ਤੇ ਵਾਲ ਨਾਲੋਂ ਵੀ ਬਰੀਕ ਸੀ। ਕਦਮ ਕਦਮ ਤੇ ਠੇਡੇ, ਰੁਕਾਵਟਾਂ, ਰੋੜੇ, ਟੋਏ ਤੇ ਖਾਈਆਂ ਸਨ। ਫਿਰ ਖੁਸ਼ੀਆਂ, ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਸਨ। ਸ਼ਕਤੀ ਪਾ ਕੇ ਜਰਨਾ ਸੀ ਤਾਂ ਹੀ ਅਜਰ ਵਸਤੂ ਮਿਲਣੀ ਸੀ। ਇਹ ਸਭ ਘਾਟੀਆਂ ਕੇਵਲ ਨਿਮਰਤਾ, ਸੇਵਾ, ਘਾਲ, ਕਮਾਈ, ਸ਼ਬਦ ਤੇ ਸਬਰ ਨਾਲ ਹੀ ਪਾਰ ਕੀਤੀਆਂ ਜਾ ਸਕਦੀਆਂ ਸਨ। ਗੁਰੂ ਅੰਗਦ ਦੇਵ ਜੀ ਨੇ ਇੱਕ ਵਾਰੀ ਭਾਈ ਅਮਰਦਾਸ ਜੀ ਨੂੰ ਕਿਹਾ ਸੀ, ਤੁਹਾਡੇ ਵਿੱਚ ਮੇਰੀ ਜੋਤ ਦਾ ਨਿਵਾਸ ਹੋਣਾ ਹੈ, ਸੰਕਲਪ ਵੀ ਧਿਆਨ ਨਾਲ ਕਰਨਾ। ਕਿਉਂ ਜੋ ਇੱਕ ਵਾਰੀ ਭਾਈ ਖੀਵਾ ਜੀ ਦੇ ਗ੍ਰਹਿ ਵਿਖੇ ਪ੍ਰਸ਼ਾਦ ਪਕਾਉਂਦਿਆਂ ਉਹਨਾਂ ਦੇ ਘਰ ਸੰਤਾਨ ਨਾ ਵੇਖ ਕੇ ਸੰਕਲਪ ਕੀਤਾ ਸੀ, ਇਸ ਘਰ ਸੰਤਾਨ ਹੋਵੇ। ਅੰਤਰਜਾਮੀ ਗੁਰੂ ਅੰਗਦ ਦੇਵ ਜੀ ਨੇ ਤਾੜਨਾ ਕੀਤੀ ਸੀ ਕਿ ਉਹਨਾਂ ਨਾਲੋਂ ਕਿ ਉਹ ਬਹੁਤਾ ਜਾਣਨ ਲੱਗ ਪਏ ਹਨ। ਇਸ ਤੋਂ ਪਹਿਲਾਂ ਜਦ ਸੰਕਲਪ ਕਰਕੇ ਹੀ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦਾ ਚਿਰਾਂ ਤੋਂ ਰਿਸਤੇ ਅੰਗੂਠੇ ਦਾ ਜ਼ਖਮ ਠੀਕ ਕਰ ਦਿੱਤਾ ਸੀ, ਤਾਂ ਵੀ ਦੂਜੇ ਪਾਤਸ਼ਾਹ ਜੀ ਨੇ ਕਿਹਾ ਸੀ, ਸੁਨ ਪੁਰਖਾ ਤੈਂ ਕਿਆ ਇਹੋ ਕੀਨਸ, ਜਰਾ ਸ਼ਕਤ ਭੀ ਜਰੀ ਨਾ ਜਾਏ। ਜਦ ਖਡੂਰ ਦੇ ਈਰਖਾਲੂ ਤਪੇ ਨੂੰ ਬਾਬਾ ਅਮਰਦਾਸ ਜੀ ਨੇ ਪਿੰਡ ਵਾਸੀਆਂ ਕੋਲੋਂ ਹੀ ਸਜ਼ਾ ਦਿਲਵਾ ਦਿੱਤੀ ਸੀ, ਤਾਂ ਉਹਨਾਂ ਨੂੰ ਖਾਨ ਰਜਾਦੇ ਪਿੰਡ ਆਉਂਦਿਆਂ ਦੇਖ guru ਜੀ ਨੇ ਪਿੱਠ ਕਰ ਲਈ ਸੀ ਤੇ ਖਿਮਾ ਮੰਗਣ ਤੇ guru ਪਾਤਸ਼ਾਹ ਜੀ ਨੇ ਫੁਰਮਾਇਆ ਸੀ, ਸਤਿਗੁਰੂ ਕੋ ਘਰ ਹੈ ਨਿਤ ਨੀਵਾਂ, ਹੋਣ ਹੰਕਾਰ ਥਾਵ ਨਹੀਂ ਥੀਵਾਂ, ਮਾਨ ਹੁੰਦੇ ਨਿਮਾਣਾ ਹੋਣਾ ਹੈ। ਇਹ ਸਭ ਅਟਕਾਂ ਸਨ ਕਿ ਗੁਰੂ ਅੰਗਦ ਦੇਵ ਜੀ ਆਪ ਅੰਗੂਠਾ ਨਹੀਂ ਸਨ ਠੀਕ ਕਰ ਸਕਦੇ ਜਾਂ ਮੀਂਹ ਨਹੀਂ ਸਨ ਪਵਾ ਸਕਦੇ। ਇਹ ਸਾਰੇ ਆਸਾਰ ਇਹ ਸਾਰੇ ਆਸਾਨ ਰਾਹ ਹਨ। ਸੇਵਾ ਕਠਨ ਹੈ, ਹੰਕਾਰ ਨੂੰ ਮਾਰਨਾ ਹੋਰ ਔਖਾ ਹੈ। ਸ਼ਕਤੀਆਂ ਤੇ ਕਰਾਮਾਤਾਂ ਵਿਖਾ ਕੇ ਕੀ ਮਿਲਦਾ ਹੈ? ਕੇਵਲ ਹੰਕਾਰ। ਪੂਰੇ ਬਾਰਾਂ ਸਾਲ ਬਾਅਦ ਬਾਬਾ ਅਮਰਦਾਸ ਜੀ ਸੇਵਾ ਵਿੱਚ ਜੁਟੇ ਰਹੇ। ਉਪਰੰਤ ਬਖਸ਼ਿਸ਼ਾਂ ਹੋਈਆਂ, ਦਾਤ ਇਲਾਹੀ ਮਿਲੀ। ਭਾਈ ਗੁਰਦਾਸ ਜੀ ਦੇ ਸ਼ਬਦਾਂ ਵਿੱਚ ਗੁਰਮੁਖ ਗੁਰੂ ਅੰਗਦ ਦੇਵ ਜੀ ਨੇ ਦਾਤ ਇਲਾਹੀ ਨਾਲ ਗੁਰੂ ਅਮਰਦਾਸ ਜੀ ਦਾ ਘਰ ਭਰ ਦਿੱਤਾ। ਗੁਰਮੁਖ ਪਾਈ ਦਾਤ ਇਲਾਹੀ। ਅਗਲੀ saakhi ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਛਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।